ਰਾਜ, ਇੱਕ ਹੋਰ ਖਬਰ ਆ ਰਹੀ ਆ ਕਿ ਇਹ ਇੰਟਰਨਲ ਖਬਰ ਹੈਗੀ ਆ ਕਿ ਇੱਕ ਆਪਣੀ ਸੈਂਟਰਲ ਵੈਲੀ ਦੀ ਟਰੱਕਿੰਗ ਕੰਪਨੀ ਹੈਗੀ ਆ, ਅਹ ਇਹ ਅਜੇ ਰਿਪੋਰਟ ਅੰਦਰ ਦੀ ਹੈਗੀ ਆ ਕਿ ਅਹ ਜਿਹੜੀ ਆ ਟਰੱਕਿੰਗ ਕੰਪਨੀ ਆ ਉਹ ਸੈਂਟਰਲ ਵੈਲੀ ਦੀ ਹੈਗੀ ਆ, ਉਹਨਾਂ ਦੇ ਪੰਦਰਾਂ ਟ੍ਰੇਲਰ ਜਿਹੜੇ ਆ ਵਿਦ ਕਾਰਗੋ ਚੋਰੀ ਹੋਏ ਆ, ਪੰਦਰਾਂ ਟ੍ਰੇਲਰ ਆਪ with cargo.
ਪੰਦਰਾਂ trailer with car,
ਆਪਣੀ ਪੰਜਾਬੀਆਂ ਦੀ ਕੰਪਨੀ ਆ ਤੇ arrest F B F B I ਵੱਲੋਂ ਅਰੈਸਟ ਹੋਣ ਵਾਲੇ ਬੰਦੇ ਵੀ ਚਾਰ Punjabi ਆ।
ਉਹ ਤੁਹਾਡੀ ਭਲੀ ਇੱਥੇ ਰੱਖ। ਹੂੰ
ਸੋ ਮੈਂ ਜਿਹੜਾ ਟ੍ਰੇਲਰ ਜਿਹੜਾ Freight ਚੋਰੀ ਦਾ ਕੰਮ ਕਹਿ ਰਿਹਾ ਨਾ, ਇਹ ਬਹੁਤ ਜ਼ਿਆਦਾ ਵੱਧ ਚੁੱਕਾ ਇਸ ਵੇਲੇ, ਬਹੁਤ ਜ਼ਿਆਦਾ ਵੱਧ ਚੁੱਕਾ। ਅਹ ਜਿਹੜਾ ਇਹ ਗੈਂਗ ਆ ਇਹ ਐਕਟਿਵ ਹੈ ਡੈਲਸ ਤੋਂ ਐਲ ਏ ਤੱਕ। ਸੋ ਜੇ ਤੁਹਾਡੇ ਲੋਡ ਤੁਹਾਡੇ ਕ- ਇੱਧਰਲੇ ਪਾਸੇ, ਬੀ ਵੈਰੀ ਕੇਅਰਫੁਲ ਕਿ ਲੋਡ ਕਿਹਨੂੰ ਦਿੰਦੇ ਆ। ਅਹ ਇਹ ਹੁਣ ਉਹ ਨਹੀਂ ਕੰਮ ਰਹਿ ਗਿਆ ਕਿ ਬ੍ਰੋਕਰ ਤੇ ਕੈਰੀਅਰ ਦਾ, ਇਹ ਕੈਰੀਅਰ ਟੂ ਕੈਰੀਅਰ ਵਾਲੇ ਲੋਡ ਆ। ਕੈਰੀਅਰ ਟੂ ਕੈਰੀਅਰ ਜਿਹੜੇ ਲੋਡ ਕਈ ਵਾਰੀ ਟ੍ਰਾਂਸਫਰ ਹੋ ਜਾਂਦੇ ਆ, ਇੱਕ ਕੈਰੀਅਰ ਦੂਜੇ ਕੈਰੀਅਰ ਨੂੰ ਦੇ ਦਿੰਦਾ ਆਪਣੀ ਕਵਰੇਜ ਕਰਨ।
ਸੋ ਇਹ ਨਕਲੀ ਬਿੱਲ ਆਫ ਲੇਡਿੰਗ ਲੈ ਕੇ ਚੱਕ ਕੇ ਲੈ ਜਾਂਦੇ ਆ ਜਾਂ ਚੁੱਪ ਚਪੀਤੇ ਆਉਂਦੇ ਆ, ਟਰੱਕ ਦੇ ਪਿੱਛੇ ਪਾ ਕੇ ਲੈ ਜਾਂਦੇ ਟ੍ਰੇਲਰ, ਕਰਦੇ ਕਿੱਦਾਂ ਫਿਰ ਇਹ?
ਜਾਂ ਰਲੇ ਹੋਏ ਆ।
ਰਾਜਕਿਰਨ, ਇਹਦੇ ਇਹਦੇ ਵਿੱਚ ਨਾ ਦੇਖੋ, ਇਹਦੇ ਚ ਹੁੰਦਾ ਅਹ, ਇੱਕ ਜਿਹੜਾ ਭਾਜੀ ਨੇ ਗੱਲ ਕੀਤੀ ਰਲੇ ਹੋਏ ਆ, ਅਹ, ਕਈ ਵਾਰੀ ਉਹ ਵੀ ਹੁੰਦਾ, ਕਈ ਵਾਰੀ ਹੁੰਦਾ ਕਿ ਤੁਸੀਂ ਅਹ, ਕਿਸੇ ਕੰਪਨੀ ਨੂੰ ਲੋਡ ਦੇ ਰਹੇ ਆ, ਠੀਕ ਹੈ ਨਾ, ਇੱਕ ਸਿਨੈਰੀਓ ਆ, ਮੈਂ ਤੁਹਾਨੂੰ ਨਾ ਜੀ ਸਾਡੇ ਨਾਲ ਵਾਪਰੀ ਸੀ ਕਾਫੀ ਬਹੁਤ ਦੇਰ ਪਹਿਲਾਂ ਦੀ।
ਹੂੰ ਹੂੰ
ਤੁਸੀਂ ਇੱਕ ਸਿਨੈਰੀਓ ਆ, ਤੁਸੀਂ ਕਿਸੇ ਟਰੱਕਿੰਗ ਕੰਪਨੀ ਨੂੰ ਲੋਡ ਦਿੱਤਾ, ਠੀਕ ਆ, ਉਹ ਟਰੱਕਿੰਗ ਕੰਪਨੀ ਤੁਹਾਡੇ ਨਾਲ ਲੱਗਦੀ ਆ ਜਾਂ ਤੁਹਾਡੇ ਨਾਲ ਕੋਈ ਵੀ ਮੰਨ ਲਓ ਉਹਦਾ ਕੋਈ ਰੰਜਿਸ਼, ਉਹਨੇ ਉਹ ਲੋਡ ਜਿਹੜਾ ਉਹ ਕਿਸੇ ਹੋਰ ਅੱਗੇ ਤੀਜੀ ਟਰੱਕਿੰਗ ਕੰਪਨੀ ਨੂੰ ਦੇਤਾ ਵੀ ਤੂੰ ਚੱਕ ਕੇ ਲੈ ਜਾ, ਚੱਕ ਕੇ ਲੈ ਜਾ।
ਠੀਕ ਹੈ,
ਉਹ ਜਦੋਂ ਲੋਡ ਉੱਥੋਂ ਚੱਕ ਕੇ ਲੈ ਗਿਆ ਤੇ ਜਿਹੜੀ ਅਸਲ ਟਰੱਕਿੰਗ ਕੰਪਨੀ ਜਿਹਨੂੰ ਲੋਡ ਮਿਲਿਆ ਉਹ ਫਿਰ ਦੋ ਘੰਟੇ ਬਾਅਦ ਜਾ ਕੇ ਉੱਥੇ ਸ਼ੋਅ ਅਪ ਹੁੰਦਾ ਵੀ ਭਾਈ ਮੈਂ ਲੋਡ ਚੱਕਣ ਆਇਆ, ਲੋਡ ਕੋਈ ਪਹਿਲਾਂ ਚੱਕ ਕੇ ਲੈ ਗਿਆ। ਹੁਣ ਜਿਹੜਾ ਪਹਿਲਾਂ ਚੱਕ ਕੇ ਲੈ ਗਿਆ ਕੌਣ ਲੈ ਗਿਆ? ਉਹ ਦੂਜਾ ਜਿਹੜਾ ਆ ਉਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆਪ ਲੋਡ ਟਰੱਕ ਭੇਜਿਆ, ਮੇਰਾ ਤਾਂ ਆਪ ਟਰੱਕ ਉੱਥੇ ਖੜਾ ਲੋਡ ਚੱਕਣ, ਲੋਡ ਹੋਰ ਕੋਈ ਚੱਕ ਕੇ ਲੈ ਗਿਆ। ਸੋ ਇਹ ਜਿਹੜੀਆਂ ਚੀਜ਼ਾਂ ਆ, ਇਹ ਇਹ ਚੀਜ਼ਾਂ ਤੁਹਾਨੂੰ ਅਹ, ਆ- ਹੁਣ ਅਹ, ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦੇਣਾ ਪੈਣਾ ਵੀ ਜਿਹੜੇ ਤੁਸੀਂ ਟ੍ਰੇਲਰ ਆ, ਜਿਹੜੇ ਯਾਰਡ ਦੇ ਵਿੱਚ ਟ੍ਰੇਲਰ ਖੜੇ ਆ, ਜਾਂ ਕਦੀ ਤੁਸੀਂ ਸਟਰੀਟ ਦੇ ਤੁਸੀਂ ਟ੍ਰੇਲਰ ਪਾਰਕ ਕਰ ਦਿੰਦੇ ਆ, ਕੁਛ ਕਰ ਦਿੰਦੇ ਆ, ਅਹ, ਉੱਥੋਂ ਤੁਸੀਂ ਵੇਅਰਹਾਊਸ ਦੇ ਬਾਹਰ ਟ੍ਰੇਲਰ ਪਾਰਕ ਕੀਤਾ ਜਾਂ ਕਿਤੇ ਵੀ ਉੱਥੇ ਪਾਰਕ ਕੀਤਾ, ਜੇ ਉਹ ਸਿਕਿਉਰਡ ਨਹੀਂ ਹੈਗਾ, ਜੇ ਉਹ ਚੀਜ਼ਾਂ ਉੱਦਾਂ ਨਹੀਂ, ਉਹ ਚੋਰੀ ਹੋਣ ਦਾ ਖਦਸ਼ਾ ਉੱਥੋਂ ਬਹੁਤ ਬਣ ਜਾਂਦਾ। ਕਈ ਤਾਂ ਲੀਗਲੀ ਜਿਹੜੇ ਅੰਦਰ ਵੜ ਕੇ ਚੋਰੀ ਕਰਦੇ ਆ, ਕਈ ਤਾਂ ਬਾਹਰ ਸਟਰੀਟਾਂ ਤੋਂ ਯਾਰਡਾਂ ਤੋਂ ਹੀ ਲੈ ਜਾਂਦੇ ਆ ਚੱਕ ਕੇ।
ਠੀਕ ਹੈ।
ਉਹ ਭਾਜੀ ਆਏ ਸੀਗੇ, ਉਹਨੇ ਕਿਹਾ ਟ੍ਰੇਲਰ ਚੱਕ ਲਿਆ, ਟ੍ਰੇਲਰ ਚੱਕ ਲਿਆ, ਟ੍ਰੇਲਰ ਚੱਕ ਲਿਆ। ਹੁਣ ਟ੍ਰੇਲਰ ਇਹ ਇਹ ਚੀਜ਼ਾਂ ਜਿਹੜੀਆਂ ਨਾ, ਇਹ ਆਪਾਂ ਪ- ਪਿਛਲੇ ਵੀਕ ਵੀ ਉਦੋਂ ਵੀ ਗੱਲ ਕੀਤੀ ਸੀ, ਦੋ ਤਿੰਨ ਹਫ਼ਤੇ ਚੱਲੇ ਉਦੋਂ ਵੀ ਗੱਲ ਕਰ ਰਹੇ ਸੀ। ਚੋਰੀ ਵਾਲਾ ਜਿਹੜਾ ਕੰਮ ਹੈ ਨਾ ਉਹ ਇੰਨਾ ਕੁ ਜ਼ਿਆਦਾ ਵੱਧ ਚੁੱਕਾ ਜਿਸ ਕੋਈ ਹਿਸਾਬ ਨਹੀਂ ਹੈ।
ਹੂੰ ਇੱਕ ਹੱਦ ਹੀ ਜਿਹੜੀ ਉਹ ਹੋਈ ਪਈ ਆ।
ਜੀ
ਹੁਣ ਦੇਖੋ, ਜਿਨ੍ਹਾਂ ਨੇ ਪਹਿਲਾਂ ਕਾਲ ਕੀਤੀ ਸੀ ਉਹਨਾਂ ਨੂੰ ਵੀ ਬ੍ਰੋਕਰ ਨੇ ਕਹਿੰਦੇ ਵੀ ਸਾਰਾ ਕੁਝ ਦਿੱਤਾ ਸੀਗਾ, ਵੇਖਣ ਨੂੰ ਸਭ ਕੁਝ ਸਹੀ ਲੱਗਦਾ ਸੀਗਾ ਵੀ ਘਰ ਕਰਾਤਾ ਕੰਮ ਉਹਨਾਂ ਦੇ ਥਰੂ।
ਹੁਣ ਆ ਆ ਜਿਹੜੀ ਜਿਹੜੀ ਮੈਂ ਗੱਲ ਕਰ ਰਿਹਾ ਕੰਪਨੀ ਦੀ, ਇਹ ਇਹ ਸ਼ਿਪਰ ਨੇ ਟ੍ਰੇਲਰ ਲੋਡ ਕਰਕੇ ਬਾਹਰ ਸਟਰੀਟ ਤੇ ਖੜੇ ਕਰਤੇ ਟਰੱਕਿੰਗ ਕੰਪਨੀ ਚੱਕਣ ਵਾਸਤੇ, ਉਹ ਬਾਹਰੋਂ ਟਰੱਕਿੰਗ ਕੰਪਨੀ ਸਾਤੇ ਹੋਰ ਕੋਈ ਚੱਕ ਕੇ।
ਇੱਥੇ ਰੱਖ, ਇਹ ਤਾਂ ਐਵੇਂ ਬਾਅਦ ਦੇ ਵਿੱਚ ਉਹ ਫੜ ਹੋਏ ਆ, ਲੋਡ ਸਮੇਤ ਫੜ ਹੋਏ।
ਐਫ ਬੀ ਆਈ ਨੇ ਚਾਰ Punjabi ਜਿਹੜੇ ਆ ਕੀਤੇ, ਜਿਹੜੇ ਬੇਲ ਇਸ ਵੇਲੇ ਹੈਗੇ ਆ।
ਹੂੰ ਹੂੰ ਹੂੰ
ਔਰ ਉਹ ਜਿਹੜੀ ਚੀਜ਼ ਆ, ਇਹ ਦੇਖੋ, ਇਹ ਕੰਟਰੀ ਇੱਕ ਐਸਾ ਆ, ਇੱਥੇ ਤੁਸੀਂ ਗਲਤ ਕਰਦੇ ਆ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਤੁਸੀਂ ਕਿਸੇ ਨਾ ਕਿਸੇ ਦਿਨ ਅੜਿੱਕੇ ਆ ਜਾਂਦੇ, ਕਿਉਂਕਿ ਜਿੱਦਾਂ ਜਿੱਦਾਂ ਤੁਹਾਡਾ ਡਰ ਖੁੱਲਦਾ, ਤੁਸੀਂ ਹੋਰ ਕੰਮ ਕਰਦੇ ਆ, ਉੱਦਾਂ ਉੱਦਾਂ ਤੁਹਾਨੂੰ ਜਿਹੜਾ ਆ ਤੁਹਾਡੇ ਸਾਹਮਣੇ ਆ ਜਾਂਦੀਆਂ।
ਹੂੰ
ਉਹ ਫੜੇ ਤੇ ਜਾਂਦੇ ਹੀ ਆ, ਠੀਕ ਹੈ ਨਾ, ਉਹ ਥੋੜਾ ਟਾਈਮ ਲੱਗ ਜਾਂਦਾ ਪਰ ਫੜੇ ਜਾਂਦੇ ਆ।
ਇਹ ਚਾਰਜ ਹੋ ਗਏ ਆ ਜਾਂ ਹੋਣੇ ਆ ਅਜੇ?
ਜੀ।
ਅਜੇ ਬੇਲ ਤੇ ਆ।
ਅੱਛਾ, ਬੇਲ ਤੇ ਬਾਹਰ ਆ, ਮਤਲਬ ਚਾਰਜ ਲੱਗ ਕੇ ਅੰਦਰ ਹੋਏ ਸੀ ਤੇ ਹੁਣ ਬੇਲ ਤੇ ਬਾਹਰ ਆ। ਇਹ ਕਿੰਨੀ ਕੁ ਪੁਰਾਣੀ ਆ, ਹੁਣ ਦੀ ਹੋਈ ਗੱਲ ਆ ਰੀਸੈਂਟਲੀ?
ਯਾ ਤਾਜੀ ਤਾਜੀ ਦੋ ਹਫ਼ਤੇ ਪਹਿਲਾਂ।
ਦੋ ਹਫ਼ਤੇ ਪਹਿਲਾਂ ਦੀ ਆ। ਸੋ ਤੁਸੀਂ ਇਹ ਹਿਸਾਬ ਲਾ ਲਓ ਵੀ ਚੱਲ ਕੀ ਜਿਹੜਾ ਰਿਹਾ ਆ ਕੀ ਚਲੋ ਰਮਨ ਜੀ, ਹੈ ਤਾਂ ਇਹ ਥੋੜੀ ਡਿਫਰੈਂਟ ਐਂਗਲ ਤੋਂ, ਪਰ ਕੀ ਇਹਦੇ ਵਿੱਚ ਕੋਈ ਰਿਐਲਿਟੀ ਹੈਗੀ ਆ ਜਾਂ ਵੈਸੇ ਹੀ ਇਹ ਗੱਲਾਂ ਸੁਣਨ ਨੂੰ ਜਿਹੜੀਆਂ ਮਿਲਦੀਆਂ ਵੀ ਕੰਮ ਡਾਊਨ ਆ ਤੇ ਹੁਣ ਇਹ ਇਸ ਕੰਮ ਨੂੰ ਜਿਹੜਾ ਉਹ ਤੁਰ ਪਏ ਆ? ਆਬਵੀਅਸਲੀ ਇਹ ਤਾਂ ਗਲਤ ਤਾਂ ਕੰਮ ਤਾਂ ਗਲਤ ਹੀ ਆ, ਇਹ ਤਾਂ ਆਪਾਂ ਨੂੰ ਵੀ ਪਤਾ ਹੀ ਆ ਵੀ ਇਦਾਂ ਦਾ ਕਰਨਾ ਨਹੀਂ ਆ, ਪਰ ਇਹ ਸਮਝ ਸਮਝ ਕਿਉਂ ਨਹੀਂ ਪਾ ਰਹੇ ਵੀ ਇੱਥੇ ਕੰਮ ਚੱਲਣਾ ਨਹੀਂ?
ਦੇਖੋ ਜੀ, ਜਿੰਨੀ
ਇਹ ਦੇਖੋ ਹੁਣ ਕੈਨੇਡਾ ਦੇ ਵਿੱਚ ਕਿੰਨਾ ਕੁਛ ਹੋਇਆ ਹੋਵੇ, ਕੈਨੇਡਾ ਤੋਂ ਇਹ ਕਹਿੰਦੇ ਵੀ ਅਮਰੀਕਾ ਵਾਲੇ ਕਾਹਦੇ ਪਿੱਛੇ ਰਹਿਣ ਹਨਾ, ਤੇ ਬਹੁਤ ਮਾੜੀ ਗੱਲ ਆ ਬਹੁਤ।
ਨਹੀਂ, ਮੈਂ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਸੱਚੀ ਗੱਲ ਦੱਸਦਾ ਆ ਕਿ ਇਹ ਜਿਹੜਾ ਕੰਮ ਆ, ਇਹ ਕੰਮ ਜਿਹੜਾ ਆ, ਇਹ ਜਿਹੜੇ ਕਮਿਊਨਿਟੀਜ਼ ਹੈਗੀਆਂ ਜਿਹੜੀਆਂ ਆਪਣੀਆਂ ਨੇ, ਇਹ ਮੈਂ ਇਹ ਨਹੀਂ ਆਪਾਂ ਗੱਲ ਕਰਦੇ ਬਈ ਜਿਹੜੇ ਸਾਰੇ ਜਿਹੜੇ ਕਮਿਊਨਿਟੀ 'ਚ ਹੀ ਆ, ਬਥੇਰਾ ਬਾਹਰਲੇ ਵੀ ਆ, ਬਹੁਤ ਕੁਝ ਹੈਗੇ ਆ,
ਹੂੰ ਹੂੰ
ਜੀ।
ਬਹੁਤ ਹੋ ਰਿਹਾ ਹੈ ਨਾ, ਠੀਕ ਹੈ ਨਾ। ਤੇ ਜਿਹੜੇ ਲੋਕੀ ਹੈਗੇ ਆ ਗੱਲ ਕਰਦੇ ਆ, ਜਿਹੜੇ ਆਪਣੇ ਇਹ ਚੋਰੀ ਵਾਲਾ ਮਾਮਲਾ ਹੈਗਾ, ਇਹਦੇ ਵਿੱਚ ਸਾਡੀ ਕਮਿਊਨਿਟੀ ਜਿੱਦਾਂ ਇੱਦਾਂ ਲੱਗਦੀ ਨਵੀਂ ਨਵੀਂ ਉਹਨਾਂ ਨੂੰ ਸਵਾਦ ਮਿਲਣਾ ਸ਼ੁਰੂ ਹੋਇਆ, ਠੀਕ ਹੈ ਨਾ।
ਹੂੰ ਹੂੰ ਹੂੰ
ਤੇ ਉਹ ਹੁਣ ਬੜੇ ਜ਼ੋਰ ਸ਼ੋਰ ਦੇ ਨਾਲ ਇਸ ਕੰਮ 'ਚ, ਕਿਉਂਕਿ ਕੰਮ ਧੰਦਾ ਬਹੁਤ ਠੰਡਾ ਆ, ਕਈ ਲੋਕਾਂ ਦੇ ਘਰ ਵਿਕਣ ਤੱਕ ਆਏ ਹੋਏ ਆ। ਸੋ ਉਹਦੇ ਕਰਕੇ ਹੁਣ ਜਿਹੜਾ ਇਹ ਆ ਵੀ ਇੱਧਰ ਨੂੰ ਪਹਿਲਾਂ ਹੁੰਦਾ ਸੀਗਾ ਵੀ ਚਲੋ ਆ ਡਰੱਗ ਵੇਚ ਲਓ, ਆਹ ਕਰ ਲਓ, ਉਹ ਕਰ ਲਓ, ਹੁਣ ਇੱਥੇ ਆ ਵੀ ਆਹ ਕੰਮ ਕਰ ਲਓ। ਹੁਣ ਇੱਥੇ ਥੋੜ੍ਹੀ ਜਿਹੀ ਸਖਤੀ ਜਦੋਂ ਹੋਣ ਲੱਗ ਗਈ, ਜਦੋਂ ਇਹ ਐਫ ਬੀ ਆਈ ਵਾਲੇ ਸਕਰੀਏ ਹੋ ਗਏ, ਤੇ ਇਹ ਸਭ ਜਿਹੜਾ ਚੱਲ ਜਾਣਾ ਆ।
ਹੂੰ ਜੀ।
ਤੇ ਰਾਜਕਿਰਨ, ਜਿਹੜੇ ਟਰੱਕਾਂ ਦੀ ਚੋਰੀ ਦੀ ਗੱਲ ਚੱਲ ਰਹੀ ਸੀਗੀ, ਦੋ ਬੰਦੇ ਫੜੇ ਗਏ ਆ, ਉਹ ਐਲ ਏ ਦੇ ਵਿੱਚ ਲਾਈਵ ਲੋਡ ਲਾ ਰਹੇ ਸੀਗੇ ਟੂ ਜਦੋਂ ਉਹਨਾਂ ਨੇ ਕਾਰਗੋ ਸੈੱਲ ਕਰ ਰਹੇ ਸੀਗੇ, ਉਦੋਂ ਲਾਈਵ ਲੋਡ ਲਾ ਰਹੇ ਸੀ ਜਦੋਂ ਉਹ ਅਰੈਸਟ ਹੋਏ ਆ।
ਅੱਛਾ ਜੀ। ਰੰਗ ਰੰਗੇ ਰੰਗੇ ਹੱਥੀਂ ਫੜਨਾ ਇਸੇ ਨੂੰ ਕਹਿੰਦੇ ਆ।
ਸੋ ਇਹ ਵੀ ਇਹ ਵੀ ਗੱਲ ਹੈਗੀ ਆ। ਹਾਂਜੀ, ਜੋ ਅਸੀਂ ਅਸੀਂ ਜਿਹੜੀ ਗੱਲ ਕਰਦੇ ਹੈਗੇ ਆ ਕਿ ਜਿੱਦਾਂ ਆਪਣੇ ਉਹ ਭਾਈ ਸਾਹਿਬ ਹੁਣਾਂ ਨੇ ਦੋ ਕੁ ਹਫ਼ਤੇ ਪਹਿਲਾਂ ਆਪਾਂ ਨੂੰ ਕਾਲ ਕੀਤੀ ਸੀਗੀ ਕਿ ਉਹ Freight ਲੈ ਕੇ ਜਾ ਰਹੇ ਸੀਗੇ, ਉਹ ਕਿੱਦਾਂ, ਇੱਦਾਂ ਕਈ ਵਾਰੀ ਇਹ ਵੀ ਹੋ ਸਕਦਾ, ਇਹ ਇਹ ਖਾਸ ਕਰਕੇ ਜਿਹੜੇ ਕੈਨੇਡੀਅਨ ਟਰੱਕਰਸ ਹੈਗੇ ਉਹਨਾਂ ਵੱਲੋਂ ਇਹ ਕਈ ਵਾਰੀ ਖੁਲਾਸਾ ਕੀਤਾ ਜਾਂਦਾ ਆ ਕਿ ਆਪਣਾ ਨਾਂ ਕੀ ਲੈਂਦੇ ਆ ਇਹ ਜਿਹੜੇ ਆਪਣੇ ਹੈਗੇ ਆ ਡਰਾਈਵਰਸ ਹੈਗੇ, ਕਈ ਵਾਰੀ ਡਰਾਈਵਰਸ ਨੂੰ ਪਤਾ ਵੀ ਨਹੀਂ ਹੁੰਦਾ ਕਿ ਮੇਰਾ ਕਾਰਗੋ ਜਿਹੜਾ ਆ ਉਹ ਠੀਕ ਆ, ਗਲਤ ਆ, ਕੀ ਆ ਕੀ ਨਹੀਂ ਗਾ। ਸੋ ਡਰਾਈਵਰਸ ਨੂੰ ਵੀ ਇਹ ਹਦਾਇਤ ਆ ਕਿ ਤੁਸੀਂ ਜਿਹੜਾ ਵੀ ਕੰਮ ਕਰਦੇ ਹੈਗੇ ਆ ਇਹ ਥੋੜ੍ਹਾ ਧਿਆਨ ਦੇ ਨਾਲ ਆਪਣਾ ਸਾਰਾ ਜਿਹੜਾ ਲੋਡ ਆ ਉਹਨੂੰ ਬੇ ਸ਼ੱਕ ਪੂਰਾ ਚੈੱਕ ਕਰੋ, ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ। ਇੱਕ ਜਿਹੜਾ ਲੋਡ ਤੁਹਾਨੂੰ ਇਹ ਹੋਵੇ ਨਾ ਕਿ ਜਿਹੜਾ ਬਲਾਈਂਡ ਸ਼ਿਪਮੈਂਟ ਨੂੰ ਕਹਿੰਦੇ ਆ, ਬਲਾਈਂਡ ਸ਼ਿਪਮੈਂਟ ਜਿਹੜੀ ਆ ਉਹ ਜੇ ਤੁਸੀਂ ਚੱਕਦੇ ਆ ਉਹਦੇ ਵਿੱਚ ਚੋਰੀ ਦਾ ਸਾਰਿਆਂ ਨਾਲੋਂ ਵੱਡਾ ਹੁੰਦਾ ਬਲਾਈਂਡ ਸ਼ਿਪਮੈਂਟ ਦੇ ਵਿੱਚ ਕਿ ਤੁਹਾਡਾ ਬਿੱਲ ਆਫ ਲੇਡਿੰਗ ਦੱਸ ਰਿਹਾ ਇਹ ਕਿਤੇ ਹੋਰ ਜਾ ਰਿਹਾ, ਪਰ ਤੁਹਾਨੂੰ ਕਿਹਾ ਜਾਂਦਾ ਕਿਤੇ ਹੋਰ ਲੈ ਕੇ ਜਾਣ ਨੂੰ। ਜਿੱਥੇ ਇਹ ਸਿਚੁਏਸ਼ਨ ਤੁਹਾਨੂੰ ਆ ਜਾਂਦੀ ਆ ਉੱਥੇ ਰੈੱਡ ਫਲੈਗ ਹੈਗਾ, ਉੱਥੇ ਪੂਰੀ ਉਹਦੀ ਕੋਖ ਪੜਤਾਲ ਕਰੋ, ਕੌਣ ਬਰੋਕਰ ਆ, ਕੌਣ ਸ਼ਿਪਰ ਆ, ਕੌਣ ਰਿਸੀਵਰ ਆ, ਜਿੰਨੀਆਂ ਕਾਲਾਂ ਕਰ ਸਕਦੇ ਕਾਲਾਂ ਕਰੋ, ਕਿਉਂਕਿ ਉਹ ਜਿਹੜੀ ਲੋਡ ਹੈਗੇ ਆ ਉਹ ਇਹ ਮੈਜੋਰਟੀ ਲੋਡ ਜਿਹੜੇ ਆ ਬਲਾਈਂਡ ਸ਼ਿਪਮੈਂਟ ਦੇ ਤੌਰ ਤੇ ਹੁੰਦੇ ਆ ਕਿ ਲੋਡ। ਕੱਲ੍ਹ ਵੀ ਮੈਨੂੰ ਕਾਲ ਆਈ ਸੀਗੀ ਭਾਈ ਸਾਹਿਬ ਉਹਨਾਂ ਦੀ ਵੀ ਸਾਡਾ ਜਿਹੜਾ ਲੋਡ ਸੀਗਾ ਉਹ ਨਿਊ ਜਰਸੀ ਜਾਣਾ ਸੀਗਾ, ਉਹਨਾਂ ਨੇ ਮੈਨੂੰ ਕਿਹਾ ਐਲ ਏ ਲਾ ਦੇ, ਮੈਂ ਐਲ ਏ ਲਾ ਤਾ, ਮੁੜ ਕੇ ਮੈਨੂੰ ਕਾਲ ਲੋਡ ਕਿੱਦਾਂ ਐਲ ਏ ਲੈ ਗਿਆ, ਤਾਂ ਨਿਊ ਜਰਸੀ ਦਾ ਲੋਡ ਸੀਗਾ you know. ਸੋ ਬਹੁਤ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਹੁੰਦੀਆਂ ਬਲਾਈਂਡ ਸ਼ਿਪਮੈਂਟ ਦੇ ਤੌਰ ਤੇ ਲੋਡ ਜਿਹੜੇ ਆ ਉਹ ਚੋਰੀ ਹੁੰਦੇ ਆ। ਸੋ ਜਦੋਂ ਤੁਹਾਨੂੰ ਕਿਤੇ ਕਿਹਾ ਜਾਵੇ ਕਿ ਤੁਹਾਡਾ ਬਿੱਲ ਆਫ ਲੇਡਿੰਗ ਡਿਫਰੈਂਟ ਆ ਤੇ ਤੁਹਾਡਾ ਫਲਾਣੀ ਚੀਜ਼ ਡਿਫਰੈਂਟ ਆ, ਜੇ ਤੁਹਾਨੂੰ ਲੱਗੇ ਵੀ ਤੁਹਾਡਾ ਬਿੱਲ ਆਫ ਲੇਡਿੰਗ ਜਿਹੜਾ ਦਿੱਤਾ ਐਵੇਂ ਕਾਪੀ ਕਰਕੇ ਪੇਪਰ ਜਿਹਾ ਦਿੱਤਾ, ਕੁਛ ਇੱਦਾਂ ਦਾ ਸਿੰਪਲ ਜਿਹਾ ਦਿੱਤਾ, ਇਹ ਸਾਰੀਆਂ ਚੀਜ਼ਾਂ ਡਰਾਈਵਰਸ ਨੂੰ ਧਿਆਨ ਰੱਖਣਾ ਚਾਹੀਦਾ ਔਰ ਖਾਸ ਕਰਕੇ ਓਨਰ ਆਪਰੇਟਰਸ ਨੂੰ ਜਿਹੜੇ ਕਿ ਦੂਜੀਆਂ ਟਰੱਕ ਕੰਪਨੀਆਂ ਕੋਲੋਂ ਲੋਡ ਲੈਂਦੇ ਆ।
ਜੀ। ਬਿਲਕੁਲ ਜੀ।